ਇੰਨਾ ਇੰਨਾ ਪਾਣੀ ਇੱਥੇ ਸਾਢੇ ਚਾਰ ਫੁੱਟ ਇੰਨੀ ਕਿ ਤਬਾਹੀ ਕੀਤੀ, ਕੁਛ ਬਚਿਆ ਹੀ ਨਹੀਂ।
ਦੇਖੋ, ਗੱਲ ਨਹੀਂ ਹੋ ਪਾ ਰਹੀ ਕਿਉਂਕਿ ਉਹ ਮੰਜ਼ਰ ਅੱਖਾਂ ਦੇ ਸਾਹਮਣੇ ਨਿਕਲਿਆ। ਕਿਵੇਂ ਅੱਗੋਂ ਚੱਲੇਗਾ?
ਚਲੋ ਮੈਂ ਤੇ ਫੌਜ ਚੋਂ ਆਇਆ, ਮੈਨੂੰ ਤਾਂ ਪੈਨਸ਼ਨ ਮਿਲ, ਗਰੀਬਾਂ ਨੂੰ ਕੀ ਮਿਲਣਾ।
ਹੜ੍ਹਾਂ ਦੀ ਮਾਰ ਨੇ ਇਸ ਵਾਰ ਪੰਜਾਬ ਸੂਬੇ ਦੇ ਲੋਕਾਂ ਨੂੰ ਬੁਰੀ ਤਰ੍ਹਾਂ ਨਾਲ ਝੰਜੋੜਿਆ ਏ, ਬੁਰੀ ਤਰ੍ਹਾਂ ਨਾਲ ਚੰਬਿਆ ਏ ਔਰ ਇਹ ਲੋਕ ਜਿਹੜੇ ਨੇ ਹੁਣ ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਬੜੀ ਹੀ ਦਰਦਨਾਕ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲੋਕ ਬੜੀ ਮੁਸ਼ਕਲ ਦੇ ਨਾਲ ਜੋ ਹੈ ਹੁਣ ਫਿਰ ਲੀਹਾਂ ਦੇ ਉੱਤੇ ਆਉਣਗੇ ਔਰ ਲੋਕ ਬੜੇ ਪਰੇਸ਼ਾਨ ਨੇ। ਮੇਰੇ ਨਾਲ ਇੱਥੇ ਲੋਕ ਨੇ ਪਿੰਡ ਦੇ, ਗੱਲਬਾਤ ਕਰਨੇ ਆ। ਕਿੰਨਾ ਕੁ ਪਾਣੀ ਨੇ ਤਬਾਹੀ ਅੰਦਰ?
ਪਾਣੀ ਸਰ ਇੰਨਾ ਇੰਨਾ ਪਾਣੀ ਇੱਥੇ ਸਾਢੇ ਚਾਰ ਫੁੱਟ ਇੰਨੀ ਕਿ ਤਬਾਹੀ ਕੀਤੀ, ਕੁਛ ਬਚਿਆ ਹੀ ਨਹੀਂ।
ਇਹ ਦਰਦ ਹੈ ਜਿਹੜਾ ਸਾਹਮਣੇ ਝਲਕ ਰਿਹਾ ਹੈ। ਦੇਖੋ, ਗੱਲ ਨਹੀਂ ਹੋ ਪਾ ਰਹੀ ਕਿਉਂਕਿ ਉਹ ਮੰਜ਼ਰ ਅੱਖਾਂ ਦੇ ਸਾਹਮਣੇ ਨਿਕਲਿਆ।
ਤੇ ਸਰ ਘਰ ਵੇਖੋ ਨਾ ਮੇਰਾ,
ਕੁਝ ਨਹੀਂ ਬਚਿਆ।
ਕੁਛ ਨਹੀਂ। ਆਹ ਜੇ ਕਣਕ ਸੁੱਟੀ।
ਕਿਵੇਂ ਕਿਵੇਂ ਅੱਗੋਂ ਚੱਲੇਗਾ?
ਚਲੋ ਮੈਂ ਤੇ ਫੌਜ ਚੋਂ ਆਇਆ, ਮੈਨੂੰ ਤਾਂ ਪੈਨਸ਼ਨ ਮਿਲ, ਗਰੀਬਾਂ ਨੂੰ ਕੀ ਮਿਲਣਾ।
ਕੁਦਰਤ ਦਾ ਕਹਿਰ ਹੋਇਆ,
ਕਹਿ ਬਹੁਤ ਜ਼ਿਆਦਾ
ਗਿਲਾ ਹੁੰਦਾ,
ਗਿਲਾ ਤੇ ਆਉਣ ਡਿਆ, ਲੇਕਿਨ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆਇਆ ਇੱਥੇ,
ਇਹ ਦਰਦ ਹੈ। ਕਿਸੇ ਨੇ ਨਹੀਂ ਪੁੱਛਿਆ ਆ ਕੇ ਹਾਲ ਤੱਕ।
ਅਜੇ ਤੱਕ ਕੋਈ ਆਇਆ ਹੀ ਨਹੀਂ ਇੱਥੇ। ਸੰਸਥਾ ਆ ਰਹੀਆਂ ਸਭ ਲੈ ਕੇ, ਹਾਂ ਸੰਸਥਾ ਆ ਰਹੀ,
ਸੰਸਥਾ ਦੀ ਹੈ। ਹੂੰ ਵੋਟਾਂ ਲੈਣ ਆ ਗਏ ਸੀ,
ਉਦੋਂ ਤੇ ਆ ਜਾਂਦੇ,
ਫਿਰ ਵੀ ਆਉਣਗੇ ਜਦੋਂ ਆਉਣਗੇ,
ਆਉਣਾ ਹੀ ਹੈ ਇਹਨਾਂ ਦੇ, ਆਉਣਾ ਹੀ ਹੈ।
ਪਰ ਜਦੋਂ ਤੁਹਾਨੂੰ ਲੋੜ ਪਈ ਉਦੋਂ ਨਹੀਂ ਆਏ।
ਕੋਈ ਨਹੀਂ ਆਇਆ ਸਰ, ਗੌਰਮੈਂਟ ਦਾ ਬੰਦਾ ਇੱਕ ਨਹੀਂ ਇੱਥੇ ਤੱਕ ਪਹੁੰਚਿਆ ਅਜੇ ਤੱਕ।
ਸਰਕਾਰ ਨੇ ਲਈ ਗਈ, ਸਰਕਾਰ ਨੇ ਜੀ। ਸਿਰਫ ਲੋਕਾਂ ਨੇ ਸੇਵਾ ਕੀਤੀ ਹੈ ਜੀ। ਹਾਂਜੀ, ਪੂਰਾ ਪੰਜਾਬ ਭੁੱਖਣ ਡਿਆ ਇੱਥੇ ਆਣ ਕੇ ਮਤਲਬ, ਪਰ ਸਰਕਾਰ ਦਾ ਕੋਈ ਨਾ ਸੈਂਟਰ ਦੀ ਨਾ ਪੰਜਾਬ ਦੀ ਕੋਈ ਸਰਕਾਰ ਦਾ ਕੋਈ ਆਦਮੀ ਦੇ ਪੁੱਛਿਆ ਤੱਕ ਨਹੀਂ ਆਇਆ ਹੈਗਾ।
ਆਹ ਜਵਾਰੇ ਨੇ ਅੱਛੀ ਅੱਸੀ ਨੱਬੇ ਹਜ਼ਾਰ ਨੂੰ ਕਿੱਲਾ ਲੈ ਕੇ ਪੈਰੀ ਠੇਕੇ।
ਮੇਰੇ ਤੱਕ ਲਾਗੇ ਤਾਂ ਨਹੀਂ। ਹੋਰ
ਹੂੰ
ਮੈਂ ਆਪਾਂ ਅੱਸੀ ਨੱਬੇ ਹਜ਼ਾਰ ਨੂੰ ਕਿੱਲਾ ਪੈਰੀ ਠੇਕੇ ਲੈ ਕੇ ਪੰਜ ਕਿੱਲੇ ਗੋਭੀ ਲਾਈ ਤੇ ਹੁਣ ਨਿਕਲ ਲੱਗੀ ਤੇ ਫੁੱਲਾਂ ਆਈ ਤੇ ਕੀ ਬੰਦਾ ਕਰ ਸਕਦਾ?
ਬਹੁਤ ਨੁਕਸਾਨ ਹੋਇਆ ਜੀ।
ਬਹੁਤ ਸੁਣਾ।
ਜ਼ੋਰ ਨਹੀਂ ਡਾਡੇ ਅੱਗੇ।
ਹਾਂਜੀ, ਦੋ ਬਸ ਇੱਕ ਗੋਡੀ ਕਰਵਾ ਕੇ ਮਿੱਟੀ ਲਾ ਕੇ ਤੇ ਫੁੱਲ ਬਣੇ ਵਿੱਚ ਵਿੱਚ ਕੋਈ ਕੋਈ ਖਰਚੇ।
ਹੂੰ ਖਰਚ ਖਰਚੇ ਪੂਰੇ ਹੋ ਗਏ ਹਨ।
ਹਾਂਜੀ, ਪੂਰੀ ਅੱਸੀ ਅੱਸੀ ਨੱਬੇ ਨੱਬੇ
ਖਰਚਾ ਸਾਰੇ ਉੱਤੇ ਲੱਗ ਗਏ ਆ
ਖਰਚੇ ਪੰਜ ਪੰਜ ਨਿਕਲੀ ਨਹੀਂ, ਨਿਕਲਣੀ ਨਹੀਂ ਅਜੇ।
ਸਾਰੇ ਲੱਗੇ ਉੱਤੇ।
ਭਾਈ।
ਉਹੀ ਮੈਂ ਕਿਹਾ, ਜਿਹੜਾ ਜੋ ਫਸਲ ਦਾ ਖਰਚਾ ਤੁਸੀਂ ਕਰਨਾ ਹੀ ਕਰ ਲਿਆ,
ਅਸੀਂ ਇੱਕ ਇੱਕ ਕਿੱਲੇ ਤੇ ਘੱਟੋ ਘੱਟ, ਹਾਂਜੀ ਘੱਟੋ ਘੱਟ ਸਾਡਾ ਪੰਜੀ ਪੰਜੀ ਹਜ਼ਾਰ ਇੱਕ ਕਿੱਲੇ ਤੇ ਲੱਗਿਆ।
ਹਾਂਜੀ ਹਾਂਜੀ ਹਾਂਜੀ।
ਉਹ ਵੇਖੀ ਥਾਂ ਮੇਰੇ ਘਰ ਵਿੱਚ
ਤੇ ਜਦੋਂ ਵੱਟ ਪੈਸੇ ਵੱਟਣ ਦਾ ਵੇਲਾ ਆਇਆ।
ਪੈਸੇ ਵੱਟਣ ਦਾ ਇੱਕੋ ਦਿਨ ਵੱਟੀ ਆ, ਸਿਰਫ ਗੁਰਦੁਆਰੇ ਚੜਾਈ,
ਉੱਤੋਂ ਦਾ ਉਹ ਚਾਰ ਪੰਜ ਗੋਦਰੇ ਤੇ ਆਏ ਫੁੱਲ ਤੇ ਮੁੜ ਕੇ ਬਸ।
ਹਰ ਬੰਦੇ ਨੇ ਮਤਲਬ ਪਹਿਲਾਂ ਗੁਰੂ ਘਰ ਚੜਾਉਣੀ ਹੁੰਦੀ ਹੈ, ਗੁਰੂ ਘਰ ਚੜਾ ਕੇ ਵੱਡੇ ਹੁਣ ਸ਼ੁਰੂ ਕਰਨੀ ਉਹ ਵੀ ਆ ਗਏ।
ਆ ਇਹ ਇਲਾਕਾ ਜਿਹੜਾ ਗੋਭੀ ਦੀ ਫਸਲ ਦੀ ਕਹਿੰਦੇ ਨੇ ਕਾਸ਼ਤ ਕੀਤੀ ਕਰਦੇ ਆ ਅਸੀਂ, ਔਰ ਅਸੀਂ ਸਾਰੀ ਜਿਹੜੀ ਇਹ ਫਸਲ ਤਿਆਰ ਹੋ ਗਈ ਸੀ ਜਦੋਂ ਪਹਿਲੇ ਦਿਨ ਗੁਰਦੁਆਰੇ ਸਾਹਿਬ ਗੁਰੂ ਘਰ ਚੜਾਈ ਹੈ, ਔਰ ਜਦੋਂ ਅਸੀਂ ਉਹਦਾ ਮੁੱਲ ਵਟਣਾ ਸੀ, ਆਪਣੇ ਘਰ ਦੇ ਖਰਚੇ ਚਲਾਉਣੇ ਸੀ, ਉਦੋਂ ਜਿਹੜਾ ਇਹ ਪਾਣੀ ਨੇ ਕਹਿਰ ਕਰਤਾ ਹੈ। ਇੱਕ ਨਾਰਾਜ਼ਗੀ ਜ਼ਰੂਰ ਜਤਾਈ ਹੈ ਇਹਨਾਂ ਨੇ ਕਿ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆ, ਪਰ ਸਿੱਖ ਸੰਸਥਾਵਾਂ ਜਿਹੜੀਆਂ ਨੇ,
ਨਾ ਸੈਂਟਰ ਦਾ ਨਾ ਪੰਜਾਬ ਦਾ ਕੋਈ ਨਹੀਂ।
ਨਾ ਪੰਜਾਬ ਦਾ ਨਾ ਸੈਂਟਰ ਦਾ।
ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਉਹ ਜਿਹੜੀ ਇਹ ਸੇਵਾ ਕਰ ਰਹੀਆਂ ਨੇ। ਤੁਸੀਂ ਹੁਣ ਵੀ ਦੇਖ ਸਕਦੇ ਹੋ, ਗਲੋਬਲ ਸਿੱਖਸ ਦੀ ਜਿਹੜੀ ਹੈ ਉਹ ਟੀਮ ਉਹ ਇੱਥੇ ਪਹੁੰਚੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਔਰ ਇਹ ਪਿੰਡ ਵਾਸੀਆਂ ਨੇ ਵੀ ਕਿਹਾ ਕਿ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਆ ਕੇ ਇੱਥੇ ਸੇਵਾ ਕਰ ਰਹੀਆਂ ਨੇ, ਉਹਨਾਂ ਦਾ ਦੁੱਖ ਦਰਦ ਸਾਂਭ ਰਹੀਆਂ ਨੇ, ਲੇਕਿਨ ਸਰਕਾਰਾਂ ਦੇ ਨੁਮਾਇੰਦੇ ਕੋਈ ਨਹੀਂ ਪਹੁੰਚੇ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਗਲੋਬਲ ਸਿੱਖ ਵਾਲੇ ਜਿਹੜੀ ਹੈ ਸੰਸਥਾ ਵਾ, ਉਹਨਾਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ। ਗੱਲਬਾਤ ਕਰਨੇ ਆ। ਭਾਜੀ, ਕੀ ਕਰ ਰਹੇ ਹੋ ਤੁਸੀਂ ਇਸ ਵਕਤ, ਇਹ ਜਿਹੜੀ ਤੁਸੀਂ ਪੇਪਰ ਵਰਕ ਜਿਹੜਾ ਹੋ ਰਿਹਾ?
ਅਸੀਂ ਅਸੈਸਮੈਂਟ ਚੈੱਕ ਕਰ ਰਹੇ ਹਾਂ, ਜਿਨ੍ਹਾਂ ਲੋਕਾਂ ਦਾ ਕਿੰਨਾ ਕਿੰਨਾ ਕੀ ਕੀ ਚੀਜ਼ ਨੁਕਸਾਨ ਹੋਈ ਹੈ। ਜਿਨ੍ਹਾਂ ਦਾ ਬਹੁਤ ਜ਼ਿਆਦਾ ਨੀਡਡ ਹੈ, ਅਸੀਂ ਉਹਨਾਂ ਨੂੰ ਰਿਕੁਆਇਰ ਕਰਾਵਾਂਗੇ। ਉਹਨਾਂ ਨੂੰ ਜਿੱਦਾਂ ਬੈੱਡ, ਕਲੋਥਸ ਵਗੈਰਾ, ਫੂਡਸ ਵਗੈਰਾ, ਰਾਸ਼ਨ ਵਗੈਰਾ, ਉਹ ਸਾਰੀ ਚੀਜ਼ਾਂ ਅਵੇਲੇਬਲ ਕਰਵਾ ਰਹੇ ਹਾਂ। ਤੇ ਸਾਰੇ ਘਰਾਂ ਦਾ ਅਸੀਂ ਅਸੈਸਮੈਂਟ ਕੀਤਾ ਹੈ। ਉਸ ਸਾਈਡ ਦੇ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ, ਪਾਣੀ ਭਰ ਗਿਆ, even they lost their houses as well. So we are trying to repair their houses and we are also providing the furniture and bed mattresses and clothes, whatever is required.
ਸੰਸਥਾ ਜਿਹੜੀਆਂ ਨੇ ਉਹ ਬਹੁਤ ਵਧੀਆ ਜਿਹੜੇ ਨੇ ਸ਼ਲਾਘਾਯੋਗ ਕੰਮ ਕਰ ਰਹੀਆਂ ਨੇ। ਲੋਕਾਂ ਦਾ ਵੀ ਇਹ ਕਹਿਣਾ ਹੈ ਕਿ ਹਾਲੇ ਤੱਕ ਸਰਕਾਰੀ ਨੁਮਾਇੰਦਾ ਜਾਂ ਸਰਕਾਰੀ ਮਦਦ ਉਹਨਾਂ ਨੂੰ ਨਹੀਂ ਮਿਲੀ ਔਰ ਅਜਿਹੀਆਂ ਸੰਸਥਾਵਾਂ ਨੂੰ ਸਲੂਟ ਹੈ ਜਿਹੜੀ ਇਸ ਦੁੱਖ ਦੀ ਘੜੀ ਦੇ ਵਿੱਚ ਆ ਕੇ ਇਹਨਾਂ ਲੋਕਾਂ ਦੀ ਇਹ ਸਾਰ ਲੈ ਰਹੀਆਂ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Dera Baba Nanak, Gurdaspur.
ਕਰਾਂਗੇ ਗੱਲ।